ਆਹ ਦੇਖ ਲਓ ਬਈ, ਚੋਰ ਜਿਹੜੇ ਹੈਗੇ ਆ ਉਹ ਹੜ੍ਹਾਂ ਦੇ ਪਾਣੀਆਂ ਦੇ ਵਿੱਚ ਵੀ ਨਹੀਂ ਟਿਕਦੇ ਗੇ। ਇਹ ਸਿਰਫ ਇੱਕ ਨਸ਼ੇ ਦੇ ਕੰਮ ਆ ਜੋ ਕਿ ਇਹ ਸਰਕਾਰਾਂ ਨੇ ਚਲਾਇਆ, ਅਤੇ ਹੁਣ ਜੋ ਸਰਕਾਰਾਂ ਨੇ ਅਤੇ ਨਸ਼ਾ ਬੰਦ ਕਰਾਉਣ ਦੀਆਂ ਸਕੀਮਾਂ ਖੇਡ ਰਹੀ ਹਨ, ਪਰ ਇਹ ਨਸ਼ਿਆਂ ਦੇ ਨਾਲ ਹੀ ਇਹਨਾਂ ਦਾ ਜ਼ਿਆਦਾ ਧੰਦਾ ਚੱਲ ਰਿਹਾ ਗਾ। ਅਤੇ ਆਹ ਦੇਖੋ, ਸਾਰਾ ਟਰਾਂਸਫਾਰਮ ਹੀ ਖੋਲ੍ਹ ਕੇ ਲੈ ਗਏ ਚੋਰ, ਕਿਉਂਕਿ ਇਹ ਚੋਰੀ ਕਾਹਤੋਂ ਕਰਦੇ ਆ ਵੀ ਆਪਦਾ ਜੋ ਆਹ ਨਸ਼ੇ ਵਾਲਾ ਕੰਮ ਹੈਗੇ ਆ ਅਸੀਂ ਪੂਰਾ ਕਰ ਸਕੀਏ, ਕਿਉਂਕਿ ਕੋਈ ਕਮਾਈ ਤਾਂ ਕਰ ਨਹੀਂ ਰਿਹਾ ਗਾ। ਹੁਣ ਨਸ਼ੇ ਵਾਲਾ ਬੰਦਾ ਕਿੱਧਰੋਂ ਕਮਾਈ ਕਰੂਗਾ? ਉਹ ਇਹੋ ਜਿਹਾ ਕੰਮ ਹੀ ਕਰੂਗਾ। ਕਿਸੇ ਦੀ ਮਜਬੂਰੀ ਕੀ ਸਮਝੂਗਾ ਬੰਦਾ? ਉੱਧਰੋਂ ਹੜ੍ਹਾਂ ਨੇ ਮਾਰ ਕਰਤੀ ਅਤੇ ਉੱਧਰੋਂ ਇਹ ਚੋਰ ਮਾਰ ਕਰੀ ਜਾਂਦੇ ਨੇ, ਆਹ ਟਰਾਂਸਫਾਰਮ ਦਾ ਸਾਰਾ ਸਮਾਨ ਹੀ ਕੱਢ ਕੇ ਲੈ ਗਏ। ਇਸੇ ਕਰਕੇ ਬਈ ਸਾਥ ਦਿਓ, ਉਦੋਂ ਸਰਕਾਰਾਂ ਸ਼ਰੇਆਮ ਲੁੱਟ ਰਹੀਆਂ ਗਾ ਅਤੇ ਤੁਸੀਂ ਵੀ ਕੁਝ ਸੋਚੋ, ਸਮਝੋ, ਬਹੁਤ ਵਧੀਆ ਗੱਲ ਹੈਗੀ ਆ, ਠੀਕ ਆ ਨਾ? ਆਪਦੇ ਦੇਸ਼ ਬਾਰੇ ਸੋਚਣਾ ਬਹੁਤ ਜ਼ਰੂਰੀ ਆ। ਇਹੀ ਗੱਲ ਆ ਜੋ ਕਿ ਰਲ ਮਿਲ ਕੇ ਚੱਲਣਾ ਚਾਹੀਦਾ ਹੈਗਾ ਗਾ, ਇੱਦਾਂ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।